ਸਤਿ ਸ੍ਰੀ ਅਕਾਲ ਦੋਸਤੋ, ਨਵੀਂ ਵੀਡੀਓ ਲੈ ਬਾਈ ਜੀ, ਨੇਕੀ ਭਾਜੀ ਨਾਲ ਨੇ ਆਪਣੇ। ਆਪਾਂ ਖੜੇ ਆ ਅੰਪਾਇਰ ਮੋਟਰ ਤੇ ਜਲੰਧਰ ਸ਼ਹਿਰ, ਤੇ ਗੱਡੀਆਂ ਟਨ ਟਨਾ ਟਨ ਦੇਣੀਆਂ ਨੇ ਤੁਹਾਨੂੰ। ਗੱਡੀਆਂ ਦਾ ਸਟਾਕ ਭਾਜੀ ਬਹੁਤ ਇਕੱਠਾ ਕੀਤਾ ਐਤਕੀ ਨਾ।
ਬਸ ਗੁਰੂ ਮਹਾਰਾਜ ਦੀ ਕਿਰਪਾ ਹੈ। ਪਹਿਲਾਂ ਤਾਂ ਸਾਰਿਆਂ ਨੂੰ ਅੱਜ ਗੁਰੂ ਨਾਨਕ ਦੇਵ ਮਹਾਰਾਜ ਦੇ ਪ੍ਰਕਾਸ਼ ਦਿਹਾੜੇ ਦੀਆਂ ਲੱਖ ਲੱਖ ਵਧਾਈਆਂ ਬਹੁਤ ਵੱਡਾ ਦਿਨ ਹੈ, ਬਹੁਤ ਹੀ ਵੱਡਾ ਦਿਨ।
ਜੀ।
ਪੂਰੇ ਸਮੁੱਚੇ ਸੰਸਾਰ 'ਚ ਸਮਾਗਮ ਕੀਰਤਨ ਚੱਲ ਰਹੇ ਹੈ ਔਰ ਬਹੁਤ ਵੱਡਾ ਦਿਨ ਹੈ। ਗੁਰੂ ਨਾਨਕ ਮਹਾਰਾਜ ਪਾਤਸ਼ਾਹ ਦੀ ਕਿਰਪਾ ਸਾਰਿਆਂ ਤੇ ਬਣੀ ਰਵੇ, ਹਰ ਘਰ ਖੁਸ਼ੀਆਂ ਹੋਣ, ਵਰਿਆਂ ਵਾਲੇ ਦਿਹਾੜੇ ਨੇ। ਤੇ ਮੈਂ ਆਪਣੀ ਟੀਮ ਵੱਲੋਂ, ਅੰਪਾਇਰ ਮੋਟਰ ਵੱਲੋਂ ਸਮੁੱਚੇ ਸੰਸਾਰ ਨੂੰ ਵਧਾਈਆਂ ਦੇਣਾ ਤੇ ਨਾਲ ਇੱਕ ਵਧਾਈ ਦੇ ਪਾਤਰ ਆਪਣੀਆਂ ਇੰਡੀਅਨ ਕ੍ਰਿਕਟ ਟੀਮ ਵੂਮਨਸ ਜਿਹੜੀ ਜਿੱਤੀ ਵਰਲਡ ਕੱਪ, ਉਹਦੀ ਵੀ ਬਹੁਤ ਖੁਸ਼ੀ ਹੈ ਵੀ ਦੇਖੋ ਜੀ ਕਿੱਦਾਂ ਨਾਂ ਰੋਸ਼ਨ ਕੀਤਾ ਕੁੜੀਆਂ ਨੇ ਵੀ। ਅੱਜ ਦੇ ਯੁੱਗ 'ਚ ਕੁੜੀਆਂ ਕਿੰਨੀਆਂ ਅੱਗੇ ਆ, ਤੇ ਉਹਨਾਂ ਨੂੰ ਵੀ ਵਧਾਈਆਂ। ਤੇ ਨਵਾਂ ਵਲੌਗ ਆਪਾਂ ਜੱਸੇ ਵੀਰ ਨਾਲ ਸ਼ੁਰੂ ਕਰਨ ਲੱਗੇ ਆ ਆਰਟੀਗਾ ਤੋਂ।
ਜੀ।
15 ਮਾਡਲ ਦੀ ਆਰਟੀਗਾ ਪਰ ਨਾਂ ਦੂਜੇ ਹੈ ਗੱਡੀ ਨਵੇਂ ਵਰਗੀ ਹੈ।
ਜੀ, ਜੀ,
ਜਸਟ ਹਾਲੇ ਕਾਰ ਆਈ, ਰੈਡੀ ਹੋਣ ਤੋਂ ਬਗੈਰ ਸਾਰੀਆਂ ਕਾਰਾਂ ਮੈਂ ਵੀਡੀਓ 'ਚ ਅਰਜ਼ ਕਰਾਂਗਾ, ਗੱਡੀਆਂ ਰੈਡੀ ਨਹੀਂ ਹੈਗੀਆਂ। ਜਿੱਦਾਂ ਦਾ ਕਸਟਮਰ ਕੋ ਆਈਆਂ, ਪ੍ਰੈਜ਼ੈਂਟ ਕਰਕੇ ਤੁਹਾਨੂੰ ਦਿਖਾਣੀਆਂ।
ਠੀਕ ਹੈ।
15 ਮਾਡਲ ਦੀ ਆਰਟੀਗਾ ਤੇ ਛੋਟੇ ਜਿਹੇ ਰੇਟ ਦੇ ਨਾਲ 4 ਲੱਖ ਰੁਪਏ ਵਿੱਚ ਲਿਆ। ਤੁਹਾਨੂੰ ਲੋਕਾਂ ਨੇ 12 ਮਾਡਲ ਦੇਣੀ ਆ 3.5 3.75 ਚ, ਮੈਂ 15 ਆਰਟੀਗਾ ਫੜਾ ਦੇਣੀ 4 ਲੱਖ ਰੁਪਏ।
4 ਲੱਖ ਦੀ।
4 ਲੱਖ ਰੁਪਏ ਚ।
ਗੱਡੀ ਦਿਖਾ ਬਈ, ਅੰਦਰੋਂ ਦਿਖਾ ਦੇ। ਕੰਡੀਸ਼ਨ ਦੀ ਗੱਡੀ ਕਿਵੇਂ ਆ ਭਾਜੀ?
ਬਹੁਤ ਵਧੀਆ ਕੰਡੀਸ਼ਨ ਦੀ, ਕੋਈ ਸਕ੍ਰੈਚ ਡੈਂਟ ਨਹੀਂ।
ਠੀਕ ਹੈ।
ਆਫਟਰ ਡੀਲ ਆਪਾਂ ਇਹ ਗੱਡੀ ਤੁਹਾਨੂੰ ਰੈਡੀ ਕਰਕੇ ਦੇਣੀ ਹੈ। ਸੀਟ ਕਵਰ ਵੀ ਸੋਹਣੇ ਪਏ ਆ ਔਰ ਆਲਮੋਸਟ ਗੱਡੀ ਸਾਰੀ ਓਰੀਜਨਲ ਹੈ।
ਠੀਕ ਹੈ।
ਕੋਈ ਇੱਕ ਦੋ ਪੀਸ ਪੇਂਟ ਹੋਣਗੇ, ਉਹ ਆਪਾਂ ਵੀਡੀਓ 'ਚ ਪਹਿਲਾਂ ਹੀ ਦੱਸਦੇ ਆ ਵੀ ਸਾਡੀ ਵਿੱਚ ਕੋਈ ਗੱਡੀਆਂ 'ਚ ਇੱਕ ਦੋ ਪੀਸ ਪੇਂਟ ਨਿਕਲ ਆਏ ਤੇ ਉਹਦੀ ਸਹੁੰ ਕੋਣੀ।
ਠੀਕ ਹੈ।
ਗਲਤ ਕੰਮ ਕਰਨਾ ਨਹੀਂ ਵੀ ਸਾਰੀ ਓਰੀਜਨਲ ਹੈ। ਪੁਰਾਣੇ ਮਾਡਲ ਦੀਆਂ ਗੱਡੀਆਂ ਹੁੰਦੀਆਂ, ਇੱਕ ਦੋ ਪੀਸ ਨਾਰਮਲ ਹੈ ਜਿਹੜੇ ਪੇਂਟ ਹੋਏ।
ਬਿਲਕੁਲ ਟੱਚਿੰਗ ਹੋਈ ਹੁੰਦੀ ਹੋਈ ਆ ਮਾੜੀ ਮੋਟੀ।
ਹਾਂਜੀ ਹਾਂਜੀ।
15 ਮਾਡਲ VDI diesel ਦੀ ਆਰਟਿਗਾ 4 ਲੱਖ ਦੀ।
4 ਲੱਖ ਰੁਪਏ ਦੀ।
ਤੇ ਸਾਰੇ ਦਾ ਸਾਰਾ ਹੀ ਲੋਨ ਹੋ ਜਾਊਗਾ। ਅੱਗੇ ਆ ਗਈ ਕਰੇਟਾ ਕਾਰ।
ਕਰੇਟਾ ਲੈ ਕੇ ਆਇਆ ਆਟੋ ਦੇ ਵਿੱਚ ਕਾਰ।
ਜੀ।
ਆਟੋ ਕਾਰ ਦੀ ਡਿਮਾਂਡਿੰਗ ਰਹਿੰਦੀ ਹਮੇਸ਼ਾ ਵੀ ਆਟੋ ਕਾਰ ਦੇ ਦਿਓ ਜੀ, ਵੀ ਛੋਟੇ ਸੈਗਮੈਂਟ 'ਚ ਆਟੋ ਕਾਰ ਦੇ ਦਿਓ।
ਜੀ।
ਆਟੋ ਕਾਰ ਲੱਭਣੀ ਬਹੁਤ ਔਖੀ, ਕਿਉਂਕਿ ਫੈਮਿਲੀ ਵਿੱਚ ਲੇਡੀਜ਼ ਨੂੰ ਹਮੇਸ਼ਾ ਲੋੜ ਰਹਿੰਦੀ ਆਟੋ ਕਾਰ। ਲੋਕੀ ਚਾਹੁੰਦੇ ਆ ਵੀ ਲੇਡੀਜ਼ ਨੂੰ ਆਟੋ ਕਾਰ ਦਿੱਤੀ ਜਾਵੇ।
ਬਿਲਕੁਲ।
ਤੇ ਨਵੇਂ ਵਰਗੀ 15 ਆਟੋ, ਨਵੇਂ ਵਰਗੀ ਕੋਈ ਲਾਈਟ ਨਹੀਂ, ਕੋਈ ਟਾਇਰ ਨਹੀਂ, ਮਤਲਬ ਕਿ ਇੰਟੀਰੀਅਰ ਐਕਸਟੀਰੀਅਰ ਦੀ ਬਹੁਤ ਸਾਂਭੀ ਹੋਈ ਕਾਰ।
ਜੀ, ਜੀ।
15 ਆਟੋ, ਪੁਸ਼ ਬਟਨ ਵਾਲੀ, ਟੌਪ ਮਾਡਲ ਦੀ ਕਾਰ।
ਪੁਸ਼ ਬਟਨ ਵਾਲੀ। ਸੀਟ ਕਵਰ ਵਧੀਆ, ਐਂਡਰੋਇਡ ਪਲੇਅਰ ਵੀ ਲੱਗਿਆ ਹੋਇਆ।
ਹਾਂ, ਬਹੁਤ ਹੀ ਛੋਟੇ ਰੇਟ 'ਚ ਲਿਆ, ਬਹੁਤ ਛੋਟੇ ਰੇਟ 'ਚ।
ਜੀ, ਦੱਸੋ ਰੇਟ।
ਮੈਂ ਇਹਦਾ ਨਾ 8 ਲੱਖ 7 ਲੱਖ ਨਹੀਂ ਕਹਿਣਾ ਤੁਹਾਨੂੰ, ਛੋਟੇ ਰੁਪਈਏ ਨਾਲ 6,65,000 ਤੁਹਾਨੂੰ ਕਾਰ ਫੜਾ ਦੇਣੀ ਹੈ।
ਠੀਕ ਹੈ।
ਅੱਗੇ ਕਾਲੀ ਮੈਂ ਕਰੇਟਾ ਦਿੱਤੀ ਸੀ, ਬੰਦੇ ਬਹੁਤ ਖੁਸ਼ ਗਏ ਸੀ। ਉਸ ਤੋਂ ਬਾਅਦ ਡਿਮਾਂਡ ਰਹੀ ਵੀ ਕਰੇਟਾ ਹੋਰ ਆਟੋ ਦਿਓ। ਬਹੁਤ ਮੁਸ਼ਕਲ ਲੱਭੀ ਹੈ, ਕਿਉਂਕਿ ਕਰੇਟਾ ਆਟੋਮੈਟਿਕ ਜਾਂ ਕੋਈ ਵੀ ਛੋਟੀ ਕਾਰ ਕਰੇਟਾ ਲੋਕੀ ਵੇਚ ਕੇ ਖੁਸ਼ ਹੀ ਨਹੀਂ ਹੈ।
ਹੈ ਜੀ। ਠੀਕ ਹੈ।
ਇਹ ਆਟੋ ਕਾਰ 15, ਨਵੇਂ ਵਰਗੀ ਕਾਰ, ਪੁਸ਼ ਬਟਨ ਟੌਪ ਮਾਡਲ, 6,65,000 ਦੀ।
6,65,000 ਦੇ ਸਾਰੇ ਦਾ ਸਾਰੇ ਲੋਨ ਹੋ ਜੂ, ਜ਼ੀਰੋ ਡਾਊਨ ਪੇਮੈਂਟ ਤੇ ਗੱਡੀ। ਤੇ ਅੱਗੇ ਆ ਗਈ i20।
ਇਹ i20 ਜਿਹੜੇ ਨਵੇਂ ਨਵੇਂ ਕਹਿੰਦੇ ਬੱਚਿਆਂ ਨੂੰ ਸਿੱਖਣ ਨੂੰ ਕਾਰ ਦੇਣੀ ਹੈ ਜਾਂ ਕਿਤੇ ਲੋਕਲ ਚਲਾਉਣ ਨੂੰ ਕਾਰ ਚਾਹੀਦੀ, ਛੋਟੇ ਜਿਹੇ ਸੈਗਮੈਂਟ ਦੇ ਵਿੱਚ i20, alloy tyre ਪਏ ਹੋਏ, ਡੀਜ਼ਲ ਵੇਰੀਐਂਟ, 26 ਤੱਕ ਇਹਦੀ ਆਰਸੀ ਪਾਸ ਹੈ।
ਠੀਕ ਹੈ।
ਤੇ ਮੈਂ ਇਹਦੇ ਰੁਪਈਏ ਵੀ ਤੁਹਾਡੇ ਕੋਲ ਵੱਧ ਨਹੀਂ ਮੰਗਣੇ, ਥੋੜੇ ਰੁਪਈਏ ਨਾਲ ਤੁਹਾਨੂੰ ਕਾਰ ਫੜਾ ਦੇਣੀ ਹੈ।
ਕਿੰਨੇ ਚ?
ਡੀਜ਼ਲ ਕਾਰ i20, 26 ਤੱਕ ਆਰਸੀ ਪਾਸ, ਲੋਕਲ ਨੰਬਰ ਦੀ, ਅਲੋਏ ਟਾਇਰ ਨਾਲ, ਤੇ ਰੁਪਈਏ ਤੁਹਾਡੇ ਕੋਲ ਲੈਣਾ ਸਿਰਫ ਤੇ ਸਿਰਫ 1,40,000।
1,40,000 ਦੀ ਆਲਟੋ ਆਉਂਦੀ ਆ, ਪਰ ਤੁਹਾਨੂੰ ਡੀਜ਼ਲ ਵਾਲੀ i20 ਦੇਣੀ ਆ।
ਡੀਜ਼ਲ, 26 ਤੱਕ ਆਰਸੀ ਪਾਸ, ਜਿਹਨੇ ਸਿੱਖਣ ਵਾਸਤੇ ਕਾਰ ਚਾਹੀਦੀ, ਆ ਜਾਓ।
ਅੱਗੇ ਆ ਗਈ ਕਾਲੇ ਰੰਗ ਦੀ ਵਰਨਾ, ਦੱਸਿਓ ਭਾਜੀ ਗੱਡੀ ਬਾਰੇ।
ਇਹ ਵਰਨਾ ਜਿਹਦੇ ਬਗੈਰ ਵਾਕਿਆ ਨਹੀਂ ਸਰਨਾ। ਜੱਸੇ ਵੀਰ, ਕਮਲ ਪਾਉਂਦੇ ਲੋਕੀ ਯਾਰ, ਕਾਲੀ ਵਰਨਾ, ਕਾਲੀ ਵਰਨਾ, ਕਾਲੀ ਵਰਨਾ। ਗੱਡੀ ਆਂਦੀ ਬਾਅਦ ਚੋਂ, ਸਾਈ ਦੀ ਪਹਿਲਾਂ ਆਈ ਹੁੰਦੀ
ਕਾਲੀ ਵਰਨਾ ਵਿਕਦੀ ਜਲਦੀ ਆ, ਮਿਲਦੀ ਘੱਟ ਆ।
ਮਿਲਦੀ ਘੱਟ ਹੈ। ਇਹ 22 ਮਾਡਲ ਦੀ petrol, push button sunroof, top model, local VIP number ਦੇ ਨਾਲ।
ਠੀਕ ਹੈ।
ਨਵੇਂ ਵਾਲੀ ਕਾਰ, 30,000 ਚੱਲੀ ਸਿਰਫ।
30,000 ਚੱਲੀ।
ਹਾਲੇ ਗੱਡੀ ਰੈਡੀ ਨਹੀਂ, ਜਸਟ ਕਾਰ ਆਈ ਆ ਆਪਣੇ ਕੋ।
2022 ਮਾਡਲ।
ਹਾਂ, ਲਿਬੜੀ ਤੇ ਬੜੀ ਤੁਹਾਨੂੰ ਦਿਖਾ ਦੇਣੀ ਹੈ।
ਲਓ ਜੀ, ਕਰੋ ਚੈੱਕ।
ਤੇ ਤਿਆਰੀ ਤੁਹਾਨੂੰ ਬਾਅਦ ਚੋਂ ਕਰਨੀ ਜਦੋਂ ਤੁਸੀਂ ਡੀਲ ਸਾਡੇ ਨਾਲ ਕਰ ਲੈਣੀ ਹੈ।
ਤੇ ਰੇਟ ਕੀ ਆ ਭਾਜੀ?
ਰੇਟ ਬਹੁਤ ਥੋੜਾ ਮੇਰੇ ਵੀਰ।
ਕਿੰਨਾ?
ਸੋਚਿਆ ਹੀ ਨਹੀਂ ਹੋਣਾ ਤੁਸੀਂ।
ਅੱਛਾ।
ਹਾਂ।
ਦੱਸੋ ਫਿਰ।
22 ਮਾਡਲ ਦੀ ਵਰਨਾ, ਪੁਸ਼ ਬਟਨ ਸਨ ਰੂਫ, ਤੇ ਰੁਪਈਏ 9.25 ਲੱਖ ਰੁਪਈਆ।
9.25 ਲੱਖ ਦੀ ਮਿਲ ਜੂ।
ਕਿੱਥੋਂ ਮਿਲਣੀ ਹੈ? ਉੱਥੋਂ Empire motor ਤੋਂ ਮਿਲਣੀ, ਕਿਤੋਂ ਨਹੀਂ ਮਿਲਣੀ ਇਹ ਰੇਟਾਂ 'ਚ।
Empire Motor। ਜੀ, ਤੇ ਅੱਗੇ ਆ ਗਈ Honda City।
Honda City petrol ਦੀ। ਇਹ ਵੀ ਘੱਟ ਲੱਭਦੀ ਹੈ। ਡੀਜ਼ਲ ਆਪੇ ਲੱਭੀ ਜਾਣੀ ਆ, ਪੈਟਰੋਲ ਦੀ ਵੀ ਘੱਟ ਲੱਭਦੀ ਹੈ। 15 ਮਾਡਲ ਦੀ, ਲੋਕਲ ਨੰਬਰ ਦੀ, ਸੋਹਣੇ ਨੰਬਰ ਦੇ ਨਾਲ 4,85,000 ਦੀ।
15 ਮਾਡਲ, 4,85,000।
ਹਾਂ, ਇਹ ਵੀ ਚੱਕ ਲਓ।
ਠੀਕ ਹੈ ਜੀ। ਕੰਡੀਸ਼ਨ ਦੀ ਗੱਡੀ ਬਾਈ ਬਹੁਤ ਸਾਫ ਸੁਥਰੀ ਆ।
ਹਾਂ, ਬਹੁਤ ਵਧੀਆ ਕਾਰ, ਸਾਂਭੀ ਹੋਈ ਕਾਰ।
ਟਾਇਰ ਟੱਪਾ ਵੀ ਵਧੀਆ। ਕਰੋ ਜੀ ਚੈੱਕ, ਅੰਦਰੋਂ ਵੀ ਵਧੀਆ ਕੰਡੀਸ਼ਨ ਦੀ, ਤੇ ਜ਼ੀਰੋ ਡਾਊਨ ਪੇਮੈਂਟ ਤੇ ਗੱਡੀਆਂ ਮਿਲ ਜਾਣਗੀਆਂ। ਤੁਹਾਨੂੰ ਪਤਾ ਹੀ ਆ ਕਿ ਜ਼ੀਰੋ ਡਾਊਨ ਪੇਮੈਂਟ ਤੇ ਕਾਰਾਂ। ਤੇ ਅੱਗੇ ਆ ਗਈ Honda ਦੀ CRV।
Honda CR-V automatic।
ਇਹ ਭਾਜੀ market ਦੇ ਵਿੱਚ ਗੱਡੀ ਹੁਣ ਦੇਖਣ ਨੂੰ ਰਹਿ ਗਈ ਹੈ ਨਾ।
ਮੈਂ ਕਿਹਾ ਲੱਭਦੀਆਂ ਨਹੀਂ, ਕਿਉਂਕਿ ਬ੍ਰਾਂਡ ਦੀਆਂ ਕਾਰਾਂ ਲੋਕਾਂ ਨੇ ਬਹੁਤ ਮਹਿੰਗੀਆਂ ਮਹਿੰਗੀਆਂ ਖਰੀਦੀਆਂ ਹੋਈਆਂ।
ਖਰੀਦੀਆਂ ਹੋਈਆਂ ਨੇ।
ਵੇਚਣ ਤੇ ਲੋਕਾਂ ਦਾ ਦਿਲ ਕਹਿੰਦਾ ਯਾਰ ਮਿਲਣਾ ਕੀ ਹੈ।
ਦਿਲ ਨਹੀਂ
ਇਹ ਲੱਭ ਕੇ ਲਿਆਇਆ 15 ਮਾਡਲ ਦੇ ਵਿੱਚ auto CRV sunroof push button top।
ਠੀਕ ਹੈ।
ਨਵੇਂ ਵਰਗੀ ਕਾਰ ਹੈ। ਜਿਹੜੇ ਆਟੋ ਦੇ ਸ਼ੌਕੀਨ ਆ ਲਗਜ਼ਰੀ ਦੇ, ਉਹ ਵੀਰ ਕੋ ਪਹੁੰਚੋ ਤੇ ਗੱਡੀ ਚੱਕੋ।
ਅੱਛਾ, ਨੰਬਰ ਕਿੱਥੋਂ ਦਾ ਇਹਦਾ?
Number local.
ਠੀਕ ਹੈ।
ਨੰਬਰ ਆਲਮੋਸਟ ਸਾਡੇ ਕੋਲ ਲੋਕਲ ਹੀ ਹੁੰਦੇ ਆ। ਇੰਟੀਰੀਅਰ ਦੀ, ਐਕਸਟੀਰੀਅਰ ਦੀ ਨਵੀਂ ਸਟੇਟਸ ਕਾਰ ਆ, CRV ਆ।
ਅੱਛਾ, CRV automatic.
New shape.
Petrol ਆ ਕਿ ਡੀਜ਼ਲ ਆ?
ਪੈਟਰੋਲ, ਨਿਊ ਸ਼ੇਪ ਚ।
ਠੀਕ ਹੈ ਜੀ, ਤੇ ਰੇਟ ਦੱਸੋ ਇਹਦਾ ਕੀ ਹੈ?
ਰੇਟ ਇਹ ਵੀ ਆਪਾਂ ਛੋਟੇ ਜਿਹੇ ਰੇਟ ਨਾਲ ਤੁਹਾਨੂੰ ਫੜਾ ਦੇਣੀ ਹੈ 6.5 ਲੱਖ ਰੁਪਏ ਚ।
6.5 ਲੱਖ ਦੀ?
ਜਾ ਕੇ ਨੈਟ ਤੇ, OLX ਤੇ, ਦਿੱਲੀ, ਬੰਬੇ ਸਾਰੇ ਰੇਟ ਚੈੱਕ ਕਰ ਲਿਓ, 11, 12, 10, 9, 6.5 ਦੀ।
6.5 ਲੱਖ ਦੀ ਮਿਲ ਜੂ।
ਆਟੋ, ਨਿਊ ਸ਼ੇਪ ਚ, ਲਗਜ਼ਰੀ।
ਠੀਕ ਹੈ। ਤੇ ਅਗਲੀ ਗੱਡੀ ਕਿਹੜੀ ਦਿਖਾਉਣੀ ਆ?
ਅਗਲੀ ਤੁਹਾਨੂੰ ਦਿਖਾਣਾ 15 ਮਾਡਲ ਦਾ ਪਜੈਰੋ ਸਪੋਰਟਸ।
ਦਿਖਾਓ।
15 ਮਾਡਲ ਪਜੈਰੋ ਸਪੋਰਟ ਬਹੁਤ ਹੀ ਛੋਟੇ ਰੇਟ ਨਾਲ ਆਇਆ। ਜਿੰਨੇ ਕਿਸੇ ਨੇ 13 14 ਸਕਾਰਪੀਓ ਚਲਾਣੀ ਨਾ, ਉਹਨੇ ਚ ਮੈਂ ਤੁਹਾਨੂੰ ਇਹ 15 ਮਾਡਲ ਦਾ ਘੋੜੇ ਵਰਗਾ, ਮੈਂ ਕਹਿੰਦਾ ਬਹੁਤ ਸਾਂਭੀ ਹੋਈ, ਨਵੇਂ ਟਾਇਰਾਂ ਦੇ ਨਾਲ ਪਜੈਰੋ ਸਪੋਰਟ। ਇਹਦਾ ਰੋਬ ਆ, ਪਿੱਛੇ ਜਿਹੜੇ ਸਟਿੱਕਰ ਲੱਗੇ ਨਾ ਸਾਈਡਾਂ ਤੇ, ਇਹਦਾ ਹੀ ਰੋਬ ਆ। ਵੀ ਦੂਰੋਂ ਪਤਾ ਲੱਗ ਜੂ ਪਜੈਰੋ ਸਪੋਰਟ ਤੁਰੀ ਜਾਂਦੀ ਆ।
ਲਓ ਜੀ।
ਤੇ ਨਾਲੇ ਦੇਣੀ ਵੀ ਆਟੋ ਹੈ।
ਆਟੋਮੈਟਿਕ।
ਤੇ ਦੇਣੀ ਵੀ ਡੀਜ਼ਲ ਹੈ।
ਪੈਡਲ ਸ਼ਿਫਟਰ ਵਾਲੀ ਕਾਰ।
ਤੇ ਰੁਪਈਏ ਵੀ ਇੰਨੇ ਕੁ ਥੋੜੇ ਲੈਣੇ, ਤੁਸੀਂ ਕਹਿਣਾ ਭਾਜੀ ਇਹ ਕੀ ਕਰਤਾ?
ਕਿੰਨੇ?
ਉਹ ਤੇ ਸ਼ੁਰੂ ਤੋਂ ਹੀ ਕਰੀ ਜੰਨੇ ਆ। ਧੱਕ ਪਾਉਣੀ ਤੇ ਪਾਈ ਜਾਣੀ ਆ।
ਕੀ ਕਿੰਨੇ ਪੈਸੇ?
ਪੈਣ ਤੋਂ ਪਤਾ ਆਪਣਾ ਮੋਹ ਹੈ ਨਹੀਂਗਾ, ਪਰ ਗੱਡੀਆਂ ਦੇਣੀਆਂ ਫ੍ਰੀ ਦੇ ਰੇਟਾਂ 'ਚ। ਜਿੰਨੇ 14 15 ਦੀ ਸਕਾਰਪੀਓ ਚਲਾਓਗੇ, ਉਹਨੇ 'ਚ ਵੀਰ ਕੋ 15 model auto diesel Pajero Sport status car ਚਲਾਓਗੇ 6.25 ਲੱਖ ਰੁਪਏ ਦੀ।
6.25 ਲੱਖ ਦੀ 15 ਮਾਡਲ ਪਜੈਰੋ ਸਪੋਰਟ।
ਡੀਜ਼ਲ ਦੇ ਵਿੱਚ।
ਡੀਜ਼ਲ, ਆਟੋਮੈਟਿਕ, ਪੈਡਲ ਸ਼ਿਫਟਰ ਵਾਲੀ।
ਪੈਡਲ ਸ਼ਿਫਟ ਵਾਲੀ।
ਤੇ ਅੱਗੇ ਆ ਗਈ?
ਅੱਗੇ ਆ ਗਿਆ ਫੋਰਚੂਨਰ, ਲੋਕਲ ਨੰਬਰ ਦਾ, ਮੈਨੂਅਲ ਚ 4x4।
ਠੀਕ ਹੈ ਜੀ।
ਮੈਂ ਬੜਿਆਂ ਲੋਕਾਂ ਦੀ ਸਾਈਟ ਤੇ ਜਾ ਕੇ ਦੇਖਿਆ, ਕਿਸੇ ਨੇ ਵੀ 16 ਮਾਡਲ 15 ਤੋਂ ਘੱਟ ਤਾਂ ਪਾਇਆ ਹੀ ਨਹੀਂ। ਕਈ 16 16, 16.5, 16 ਵੀ ਮੰਗੀ ਦੇ।
ਜੀ ਜੀ
ਪਰ ਇੰਨੇ ਕੋ ਫ੍ਰੀ ਚ ਰੇਟ ਚ ਵੇਚ ਦੇਣਾ ਆਪਾਂ ਅੱਜ, ਬਸ ਤੂੰ ਸੋਚਿਆ ਹੋਣਾ ਜੱਸੇ।
ਇਹ ਕਿੰਨਾ ਮਾਡਲ, ਕਿੰਨਾ?
16, ਪਹਿਲੇ ਨਾਂ ਦਾ, ਮੈਨੂਅਲ 4x4।
ਠੀਕ ਹੈ।
ਤੇ ਰੇਟ ਸੁਣ ਹੁਣ ਕੰਨ ਖੋਲ ਕੇ।
ਖੋਲੇ।
11 ਲੱਖ ਤੇ 50 ਹਜ਼ਾਰ ਦਾ।
11 ਲੱਖ 50 ਹਜ਼ਾਰ
ਅੱਜ ਪ੍ਰਕਾਸ਼ ਦਿਹਾੜੇ ਤੇ, ਗੁਰੂ ਨਾਨਕ ਮਹਾਰਾਜ ਦੇ ਪ੍ਰਕਾਸ਼ ਦਿਹਾੜੇ ਤੇ ਬਹੁਤ ਵੱਡੀਆਂ ਆਫਰਾਂ ਲਾਈਆਂ, ਫ੍ਰੀ ਦੇ ਭਾਅ ਸੀ।
4x4।
Manual, Jalandhar number, ਪਹਿਲੇ ਨਾਂ ਦਾ।
ਬਲੈਕ ਇੰਟੀਰੀਅਰ ਵਾਲਾ।
ਹਾਂ, ਜਿਹੜਾ ਲੱਭਦਾ ਨਹੀਂ।
ਕਿਆ ਬਾਤ ਹੈ।
ਤੇ ਟਾਇਰ ਨਵੇਂ ਦਿਆਂਗਾ 80,000 ਦੇ ਨਾਲ।
ਸੀਐਟ ਦੇ ਨਵੇਂ ਟਾਇਰ, ਠੀਕ ਹੈ ਜੀ।
ਤੇ ਰੇਟ 11.5 ਲੱਖ।
11 ਲੱਖ। ਠੀਕ ਹੈ।
ਰੀਲ ਦੇਖੋ ਤੇ ਵੀਰ ਕੋ ਪਹੁੰਚੋ।
ਅੱਗੇ ਆ ਗਈ ਕ੍ਰਿਸਟਾ ਕਾਰ।
ਕ੍ਰਿਸਟਾ ਪਿਛਲੀ ਵੀਡੀਓ ਵਿੱਚ ਹੀ ਆਪਾਂ 21 ਉਹ ਸੀਗੀ, ਫੈਕਟਰੀ ਵਾਲੀ ਦੀ ਕਾਰ ਤਿਆਰ ਨਹੀਂ ਹੋਈ ਸੀ, ਪਰ ਕਿਆ ਤਾਂ ਤਿਆਰ ਕਰਕੇ ਆਪਾਂ ਕਾਰ ਦਿੱਤੀ ਆ, ਨਵੇਂ ਵਰਗੀ ਕਾਰ ਦਿੱਤੀ, ਉਹ ਗਾਹਕ ਬਹੁਤ ਖੁਸ਼ ਗਿਆ ਸੀ ਆਪਣੇ ਕੋਲ। ਇਹ ਹੁਣ 20 ਲਾਇਆ, ਬਹੁਤ ਸਾਂਭੀ ਕਾਰ, ਲੋਕਲ ਨੰਬਰ ਦੀ, ਪਹਿਲੇ ਨਾਂ ਦੀ।
ਠੀਕ ਹੈ।
ਇਹਦਾ ਵੀ ਆਪਾਂ ਛੋਟਾ ਜਿਹਾ ਰੇਟ ਲੈਣਾ, 14 ਲੱਖ ਰੁਪਈਆ।
20 ਮਾਡਲ।
20 ਮਾਡਲ, 14 ਲੱਖ ਦੀ ਫੜਾ ਦੇਣੀ ਮੈਂ ਤੁਹਾਨੂੰ।
ਪਹਿਲੇ ਨਾਂ ਦੀ। ਲੈ ਮਿੱਤਰਾ, ਅੰਦਰੋਂ ਦਿਖਾ ਦੇ।
ਹਾਂ, ਪਹਿਲੇ ਨਾਂ ਦੀ। ਮੈਂ 18 ਦੇ ਪੈਸੇ ਨਹੀਂ ਮੰਗ ਰਿਹਾ ਤੁਹਾਡੇ ਕੋਲ, 20 ਦੇ ਮੰਗ ਰਿਹਾ। ਵੀਡੀਓ ਨੂੰ ਧਿਆਨ ਨਾਲ ਦੇਖਿਓ ਵੀ 20 ਮਾਡਲ ਚ 14 ਲੱਖ ਰੁਪਏ ਮੰਗ ਰਿਹਾ ਤੁਹਾਡੇ ਕੋਲ, ਲੋਕਲ ਨੰਬਰ, ਪਹਿਲੇ ਨਾਂ ਦੀ, ਨਵੀਂ ਕਾਰ ਦਾ।
ਲਓ ਜੀ, ਕਰੋ ਚੈੱਕ ਕੰਡੀਸ਼ਨ।
ਤੇ ਕਾਰ ਕੋਈ ਵੀ ਨਹੀਂ ਤਿਆਰ।
ਹਾਂ, ਕੈਪਟਨ ਸੀਟਾਂ ਵਾਲੀ ਕਾਰ ਹੈ ਜੀ। ਟਾਇਰ ਟੱਪਾ ਵਧੀਆ, ਕੰਡੀਸ਼ਨ ਦੀ ਵਧੀਆ।
ਨਵੇਂ ਟਾਇਰ, ਨਵੇਂ ਟਾਇਰ ਨਾਲ।
ਨੰਬਰ ਕਿੱਥੋਂ ਦਾ ਇਹਦਾ?
ਲੋਕਲ, ਲੋਕਲ।
ਠੀਕ ਹੈ ਜੀ। ਅੱਗੇ ਆ ਗਈ ਹੈਰੀਅਰ।
ਅੱਜ ਲੋਕਲ ਪਲੇਟਾਂ ਤੁਹਾਨੂੰ ਦਿਖਾਣੀਆਂ, ਲੋਕਲ ਪਲੇਟਾਂ। ਪੇਡ ਨੰਬਰ ਦੇ ਨਾਲ ਹੈਰੀਅਰ 20 ਮਾਡਲ ਦੀ, ਪੇਡ ਨੰਬਰ ਦੇ ਨਾਲ, sunroof, push button, top model. ਇਹ ਵੀ ਛੋਟੇ ਰੁਪਈਏ ਨਾਲ ਤੁਹਾਡੇ ਕੋਲ ਲੈ ਕੇ ਆ ਗਿਆ ਮੈਂ, ਛੋਟੇ ਜਿਹੇ ਰੁਪਈਏ ਨਾਲ।
ਕਿੰਨੇ ਕੁ ਛੋਟੇ?
ਇਹ ਕਾਰ ਮੈਂ ਤੁਹਾਨੂੰ ਦੇ ਦੇਣੀ ਹੈ ਮਾਤਰ 975 ਵਿੱਚ।
975 ਦੀ?
975 ਦੀ।
ਲੈ ਵੀ ਮਿੱਤਰਾ, ਗੱਡੀ ਦਿਖਾ ਦੇ।
20 ਮਾਡਲ ਹੈਰੀਅਰ ਟੌਪ, ਵੀਆਈਪੀ ਨੰਬਰ ਦੇ ਨਾਲ ਤੇ 975 ਦੀ।
ਚੱਲੀ ਕਿੰਨੀ ਕਾ ਭਾਜੀ ਇਹ?
ਥੋੜੀ ਚੱਲੀ ਆ, 75 80 ਹਜ਼ਾਰ।
75 80 ਹਜ਼ਾਰ ਚੱਲੀ। ਕਰੋ ਜੀ ਚੈੱਕ।
ਗਿਆ ਦੇਖਣ
ਯਾਰ ਹੁਣ ਪਤਾ ਗੱਡੀ ਜਸਟ ਗਾਹਕ ਕੋ ਆਈ ਸੀ। 4x4 ਹੈ ਨਾ, 4x4 auto ਹੈ।
ਅੱਛਾ, 4x4 ਵੀ ਆ।
ਮੈਂ 11.5 ਮੰਗ ਸਕਦਾ ਨਾ, ਮੈਨੂੰ ਹੱਕ ਹੈ।
ਇੱਕ ਮਿੰਟ, ਇੱਕ ਮਿੰਟ, ਦੁਬਾਰਾ ਆਪਾਂ ਡਿਟੇਲ ਦੱਸੀਏ, ਮਾਡਲ 2000
ਇਹ 20 ਆਟੋ, ਟੌਪ ਮਾਡਲ ਆਟੋ ਦੇ ਵਿੱਚ 4x4 975 ਦੀ। ਮੈਂ ਜੱਸੇ ਦਾ 11.5 ਮੰਗਾ, ਤੁਸੀਂ 11.5 ਦੇ ਦੇਣਾ ਹੱਸ ਕੇ, ਪਰ ਆਪਾਂ ਪੈਸੇ ਕਮਾਉਣੇ ਨਹੀਂ।
975 ਦੀ।
975 ਦੀ 20 ਆਟੋ।
ਬਸ ਠੀਕ ਆ, ਲੈ ਜਾਓ ਵੀਰੇ। ਤੇ ਅੱਗੇ ਆ ਗਈ ਕਾਲੇ ਰੰਗ ਦੀ ਥਾਰ, ਦੱਸਿਓ ਜੀ।
ਇਹ ਥਾਰ ਆਈ ਆਪਣੇ ਕੋਲ ਪੈਟਰੋਲ ਦੀ 23 ਮਾਡਲ। 23 ਦੇ ਵਿੱਚ ਪੈਟਰੋਲ ਆਈ ਹੈ, ਕਿਉਂਕਿ ਆਟੋ ਦੇ ਵਿੱਚ ਪੈਟਰੋਲ ਥਾਰਾਂ ਬਹੁਤ ਘੱਟ ਹੈ, ਲੋਕਾਂ ਨੇ ਕਢਾਈਆਂ ਘੱਟ ਹੈ। ਪਰ ਜਿਹੜੇ ਪੈਟਰੋਲ ਦੇ ਸ਼ੌਕੀਨ ਆ, ਜਿਹੜੇ ਕਹਿੰਦੇ ਸਾਡੀ ਚੱਲਣੀ ਘੱਟ ਆ, ਉਹ ਪੈਟਰੋਲ ਹੀ ਲੈਂਦਾ। ਤੇ ਹੁਣ ਨਾਰਾਜ਼ ਨਹੀਂ ਹੋਣਾ, ਬਿਲਕੁਲ ਨਹੀਂ ਹੋਣਾ। ਹੁਣ ਇੰਨੀਆਂ ਕੋ ਥਾਰਾਂ ਸਸਤੀਆਂ ਲੈਣ ਦੀਆਂ ਵੀ ਸੋਚਿਆ ਨਹੀਂ ਹੋਣਾ।
ਠੀਕ ਹੈ।
ਚੱਕ ਲੋ ਵੀਰ ਕੋ 11.5 ਦੀ।
11.5?
ਹਾਂ, ਪੂਰਾ।
ਮਾਡਲ ਕਿੰਨਾ ਕਿਹਾ?
23।
23 ਮਾਡਲ, 4x2 automatic petrol.
11.5।
11.5 lakh ਦੀ। ਦਿਖਾ ਮਿੱਤਰਾਂ ਅੰਦਰੋਂ। ਅੱਛਾ, ਟਾਇਰ ਇਹਦੇ ਵੀ ਵਧੀਆ ਪਏ ਨਵੇਂ ਵਰਗੇ।
ਉਹ ਕਹਿੰਦੇ ਨਵੀਂ ਕਾਰ ਜੀ, 9000 ਚੱਲੀ ਕਾਰ ਹੈ, 9000।
ਸਿਰਫ?
8-9000 ਚੱਲੀ ਕਾਰ ਤੁਹਾਨੂੰ ਫੜਾਤੀ 11.5 ਦੀ।
ਲਓ ਜੀ, 23 ਮਾਡਲ 4x2 automatic Thar.
ਹੁਣ ਘਰ ਬੈਠੇ ਨਾਸ਼ਤਾ ਕਰਦੇ, ਚਾਹ ਪੀਂਦੇ ਪੀਂਦੇ ਰੀਲ ਦੇਖੋ। ਅੰਪਾਇਰ ਮੋੜ ਤੇ ਪਹੁੰਚ ਕੇ 11.5 ਦਾ ਬਿਆਨਾ ਫੋਨ ਤੇ ਬੁੱਕ ਕਰ ਲਓ ਬਸ।
ਬਿਲਕੁਲ। ਅੱਛਾ, ਇੱਕ ਇੱਧਰ ਖੜੀ ਆ ਅਲਾਇਆਂ ਵਾਲੀ।
ਹਾਂ, ਇਹ ਵੀ ਇੱਕ ਸਿਰਾ ਕਾਰ ਲਿਆਂਦੀ ਤੁਹਾਡੇ ਵਾਸਤੇ, 22 ਆਟੋ।
ਆਪਾਂ ਗੱਡੀ ਬਾਰੇ ਬਾਅਦ ਚ ਦੱਸਾਂਗੇ, ਪਹਿਲਾਂ ਨੰਬਰ ਦੱਸ ਨਾਲ ਦੇ ਨਾਲ।
ਨੰਬਰ ਨਾਲ ਨਾਲ।
ਵੀ ਠੀਕ ਆ।
ये नंबर साथ में है। पेड नंबर है। 22 ऑटो है, अलॉय टायर एक्स्ट्रा है, इंटीरियर बहुत ही नया है। आओ, इसके इंटीरियर को आपको थोड़ी सी निगाह करा दें। ਬਹੁਤ ਪੈਸੇ ਲਾਏ ਮੇਰੇ ਵੀਰ ਨੇ, ਜਿੰਨੇ ਵੀ ਗੱਡੀ ਲਈ ਸੀ। ਆ ਹੁੱਕ ਜਿਹੜੀ ਚੜਨ ਵਾਲੀ, ਇੰਟੀਰੀਅਰ ਅੰਦਰੋਂ ਸਾਰਾ ਟੈਨ ਕਰਾਇਆ। ਆ ਜਿਹੜਾ ਕੀ ਹੁੰਦੇ ਇਹਨਾਂ ਨੂੰ ਕੀ ਕਹਿੰਦੇ ਆ?
AC ਵੈਂਟ।
ਹਾਂ, ਏਸੀ ਵੈਂਟ ਲਾਈਟਾਂ ਵਾਲੇ। ਨੰਬਰ ਲੱਕ ਦਾ ਨਾਲ, ਸਟੱਪਣੀ ਅਨਯੂਜ਼, ਅਲੋਏ ਵੀ ਬਹੁਤ ਜਿਹੜੇ ਅੱਜਕੱਲ ਸ਼ੌਕੀਨ ਮੁੰਡੇ ਪਾਉਂਦੇ ਆ, ਸਟਾਰ ਕੀ ਹੈ, ਪਤਾ ਨਹੀਂ ਮੈਨੂੰ ਹਾਂ।
ਬਹੁਤ ਸੋਹਣੇ ਲਾਏ ਆ। 4x4 automatic.
Automatic.
2022 model, number paid ਨਾਲ।
ਨੰਬਰ ਪੇਡ ਨਾਲ, ਨਾਂ ਪਹਿਲੇ। ਤੇ ਜਿਹੜਾ ਤੁਹਾਡੇ ਵੀਰ ਕੋ 14 ਲੱਖ ਰੁਪਏ ਲੈ ਕੇ ਪਹੁੰਚ ਗਿਆ ਨਾ, ਉਹਨੂੰ ਬਸ ਕਹਿਣਾ ਵੀ ਆ ਐਚਡੀ ਲਾਈਟਾਂ ਬਹੁਤ ਮਹਿੰਗੀਆਂ ਪਈਆਂ, ਤੇ ਉਹਨੂੰ ਆਪਾਂ ਚਾਬੀ ਫੜਾ ਦੇਣੀ ਆ।
ਗੱਡੀ ਨੂੰ ਦੇ ਦਾਂਗੇ। ਠੀਕ ਹੈ।
22 ਆਟੋ।
4x4।
4x4, 14 lakh ਰੁਪਏ ਦੀ।
ਲਓ ਜੀ, 14 ਲੱਖ ਦੀ ਮਿਲ ਜੂ। ਤੇ ਆਹ ਕਿਵੇਂ ਇੱਧਰ?
ਇਹ ਕਹਿੰਦੇ ਜੀ ਮੰਡੀ 'ਚ ਝੋਟੇ ਮੁੱਕ ਗਏ, ਪਰ ਅਸੀਂ ਝੋਟੇ ਮੁੱਕਣ ਨਹੀਂ ਦੇਣੇ।
ਲਿਆਂਦੇ।
ਇਹ 17 ਮਾਡਲ ਦਾ ਝੋਟਾ ਤਾਂ ਐਡਾ ਕੋ ਸਾਂਭਿਆ ਹੋਇਆ, ਬਸ ਛੱਡ ਦੇ ਗੱਲਾਂ। ਚੱਕ ਵਾਲੀ ਚੱਦਰ ਚੱਕ ਦਿਖਾ ਯਾਰ ਇਹਨਾਂ ਨੂੰ।
ਲਓ ਜੀ, ਕਰੋ ਚੈੱਕ।
ਲੋਕਲ ਨੰਬਰ ਦਾ, ਪਹਿਲੇ ਨਾਂ ਦਾ, 17 3.2।
ਠੀਕ ਹੈ।
ਸਿਲਵਰ ਰੰਗ ਦੇ ਵਿੱਚ ਆ ਸ਼ੀਸ਼ੇ ਵਰਗਾ ਪਿਆ, ਬਿਲਕੁਲ ਸ਼ੀਸ਼ਾ ਹੀ ਆ। ਬਗੈਰ ਧੋਤੇ ਲਿਆ ਕੇ ਹਲੇ ਖਿਲਾਰਿਆ।
ਠੀਕ ਹੈ।
ਤੇ ਨਵੀਂ ਬਣਾ ਕੇ ਦੇਣੀ ਤੁਹਾਨੂੰ। 17 ਮਾਡਲ ਦੀ 3.2, ਪਹਿਲੇ ਨਾਂ ਦੀ, ਨਵੀਂ ਵਰਗੀ ਕਾਰ, 4x4।
4x4 automatic, ਸਭ ਤੋਂ ਟੌਪ।
ਮੈਂ ਕਿਹਾ ਬਸ ਜਿਹੜੇ ਐਂਡੈਵਰ ਦੇ ਸ਼ੌਕੀਨ ਆ ਨਾ, ਵੀ ਐਡੀ ਸਾਂਭੀ ਕਾਰ ਨਹੀਂ ਲੱਭਣੀ ਕਿਤੋਂ ਵੀ। ਤੇ ਰੇਟ ਵੀ ਇਦਾਂ ਦਾ ਕਿਤੋਂ ਨਹੀਂ ਲੱਭਣਾ। ਹਾਂ।
ਕਿੰਨਾ?
ਬਾਤ ਤੈਨੂੰ ਪਤਾ ਆਪਾਂ
17 ਮਾਡਲ, ਪਹਿਲੇ ਨਾਲ, 3.2 4x4 automatic, ਸਭ ਤੋਂ ਟੌਪ ਮਾਡਲ।
ਹਾਂ।
ਤੇ ਰੇਟ ਦੱਸੋ।
ਰੇਟ ਬਹੁਤ ਥੋੜਾ।
ਕਿੰਨਾ?
ਲਾਲਚ ਤੇਰੇ ਵੀਰ ਨੂੰ ਹੈ ਨਹੀਂ। ਵੀਰ ਆਪਣੇ ਸਾਰੇ ਖੁਸ਼ ਜਾਂਦੇ ਆ, ਇੰਨੀ ਕਿਰਪਾ ਮਾਲਕ ਦੀ। ਇਹ ਦੇਣਾ ਮੈਂ 16 ਲੱਖ ਰੁਪਏ ਦਾ।
16 ਲੱਖ ਦਾ?
ਹਾਂ।
ਠੀਕ ਹੈ।
ਤੇ ਤੁਹਾਨੂੰ 20 ਲੱਖ ਦਾ ਵੀ ਇਦਾਂ ਦਾ ਐਂਡੈਵਰ ਨਹੀਂ ਲੱਭਣਾ। 17 ਮਾਡਲ 'ਚ ਇੰਨਾ ਸਾਂਭਿਆ। ਤੇ ਤੁਹਾਡੇ ਵੀਰ ਕੋ ਪਹਿਲੇ ਨਾਂ ਦਾ ਆ ਗਿਆ, 16 ਲੱਖ ਰੁਪਏ ਦਾ ਲੈ ਜਾਓ।
ਨੰਬਰ ਲੋਕਲ ਪੰਜਾਬ ਦਾ? Jalandhar ਦਾ ਹਨਾ?
ਪਹਿਲੇ ਨਾਂ ਦਾ। ਪਹਿਲੇ ਨਾਂ ਦਾ।
ਪਹਿਲੇ ਨਾਂ ਦਾ, ਲਓ ਜੀ।
3.2।
3.2।
ਮਿਲ ਗਿਆ ਤੁਹਾਨੂੰ।
ਠੀਕ ਹੈ। ਅੱਜ ਅੰਪਾਇਰ ਮੋਟਰ ਤੋਂ ਬਾਈ ਹੁਣੀ ਗੱਡੀ ਲੈਣ ਆਇਆ, ਕਾਲੇ ਰੰਗ ਦੀ ਸਕਾਰਪੀਓ ਦੀ ਡਿਲੀਵਰੀ ਲੈ ਕੇ ਜਾ ਰਹੇ ਆ। ਤੇ ਵੀਰੇ, ਕਿੱਦਾਂ ਦਾ ਰਿਹਾ ਐਕਸਪੀਰੀਅੰਸ ਤੁਹਾਡਾ?
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਬਹੁਤ ਵਧੀਆ ਰਿਸਪੌਂਸ ਮਿਲਿਆ ਵੀ ਸਭ ਤੋਂ ਭਾਜੀ ਹੁਣ ਕੋਲ ਲੋਨ ਦੀ ਮਤਲਬ ਵੀ ਸਭ ਵਧੀਆ ਫੈਸਿਲਿਟੀ ਹੈ ਵੀ ਵਧੀਆ ਡੀਲ ਕਰਾਉਂਦੇ ਨੇ ਭਾਜੀ। ਅਤੇ ਆਪਣਾ ਭਾਜੀ ਤੋਂ ਵੱਧ ਤੋਂ ਵੱਧ ਆਓ ਅਤੇ ਬਹੁਤ ਵਧੀਆ ਸਾਨੂੰ ਗੱਡੀ ਦਾ ਵੀ ਰਿਸਪੌਂਸ ਮਿਲਿਆ ਇਹਨਾਂ ਵੱਲੋਂ।
ਸੰਤੁਸ਼ਟ ਹੋ ਤੁਸੀਂ ਕਾਰ ਲੈ ਕੇ?
ਹਾਂਜੀ।
ਤੇ ਰੇਟ ਪੱਖੋਂ?
ਰੇਟ ਭਾਜੀ ਸਭ ਨੂੰ ਅਲੱਗ ਹੈ ਜੀ, ਮਿਲ ਹੀ ਨਹੀਂ ਸਕਦਾ ਇੱਦਾਂ ਦਾ ਭਾਜੀ ਰੇਟ।
ਠੀਕ ਹੈ ਵੀਰੇ।
ਇਹ ਵੀਰ ਮੇਰੇ ਗੁਰਦਾਸਪੁਰੋਂ ਆਏ ਆ, ਇਹਨਾਂ ਨੂੰ ਗੱਡੀ ਦਿੱਤੀ ਆਪਾਂ 21 ਮਾਡਲ, ਨਵੇਂ ਵਰਗੀ ਕਾਰ ਦਿੱਤੀ। ਇਹ ਵੀਰ ਥੋੜਾ ਲੋਨ ਔਖਾ ਹੁੰਦਾ ਸੀ, ਇਹ ਕਹਿੰਦੇ ਗੱਡੀ ਲਿਜਾਣੀ ਹੈ, ਸਾਈ ਦੇ ਗਏ ਲੱਖ ਰੁਪਈਆ। ਪਰ ਮੈਂ ਕਹਿੰਦਾ ਦਿਲ ਨਹੀਂ ਛੱਡਣਾ, ਗੱਡੀ ਮੈਂ ਤੁਹਾਨੂੰ ਬਤਾਊਂਗਾ। ਭਾਵੇਂ 15 ਦਿਨ ਬਾਅਦ ਗੱਡੀ ਦਿੱਤੀ ਆ, ਲੋਨ ਕਰਾ ਕੇ ਦਿੱਤਾ। ਤੇ ਗੱਡੀ ਦੇ ਮਗਰੋਂ ਗਾਹਕ ਦਿਹਾੜੀ ਦੇ ਤਿੰਨ ਦਿਨ ਸੀ। ਕਾਲੀ ਗੱਡੀ ਤੁਹਾਨੂੰ ਪਤਾ ਆਪਣੀ ਹੌਟ ਕਾਰ ਹੈ ਦੁਕਾਨ ਤੇ, ਤੇ ਨਵੇਂ ਵਰਗੀ 21 ਮਾਡਲ ਕਾਰ ਦਿੱਤੀ ਆ। ਤੇ ਅੱਜ ਗੁਰਪੁਰਬ ਦਿਹਾੜੇ ਤੇ ਵੀਰਾਂ ਨੂੰ ਗੁਰੂ ਨਾਨਕ ਦੇਵ ਦੇ ਪਾਤਸ਼ਾਹ ਪ੍ਰਕਾਸ਼ ਦਿਹਾੜੇ ਤੇ ਗਿਫਟ ਦਿੱਤਾ।
Thank you ਬਹੁਤ ਬਹੁਤ ਭਾਜੀ ਦਾ।